ਲਓ ਜੀ, ਅੱਜ ਆਪਾਂ ਫੇਰ ਲਾਈਵ ਹੋਏ ਆ ਬਲਾਕ ਵਿਕਾਸ ਤੇ ਪੰਚਾਇਤ ਅਫਸਰ, ਪੰਚਾਇਤ ਸਮਿਤੀ ਲੋਹੀਆਂ, ਜ਼ਿਲ੍ਹਾ ਜਲੰਧਰ, ਜਾਣੀ ਕਿ Bdpo ਲੋਹੀਆਂ, ਇਹਨਾਂ ਦੀਆਂ ਮਨਮਾਨੀਆਂ ਦੇ ਖੁਲਾਸਾ ਕਰਨ ਵਾਸਤੇ। ਇਸ ਟਾਈਮ ਟਾਈਮ ਹੋ ਗਿਆ 9:05 ਤੇ ਮੈਂ ਇੱਥੇ ਅੱਗੇ ਵੀ 12-11 ਨੂੰ ਲਾਈਵ ਹੋਇਆ ਸੀ। ਇਹ ਸਾਰੇ ਮੁਲਾਜ਼ਮ 11-12 ਵਜੇ ਤੋਂ ਪਹਿਲਾਂ, 11 ਵਜੇ ਤੋਂ ਪਹਿਲਾਂ ਇੱਥੇ ਨਹੀਂ ਆਉਂਦੇ। ਅੱਜ ਉਸ ਦਿਨ ਵੀ ਕੋਈ ਮੁਲਾਜ਼ਮ ਨਹੀਂ ਪਾਇਆ ਗਿਆ। ਅੱਜ ਦੇਖਦੇ ਹਾਂ ਕਿਹੜਾ ਕਿਹੜਾ ਮੁਲਾਜ਼ਮ ਹਾਜ਼ਰ ਆ ਤੇ ਕਿਹੜਾ ਕਿਹੜਾ ਗੈਰ ਹਾਜ਼ਰ ਅੱਜ ਫੇਰ, ਕਿਉਂਕਿ ਉਦੋਂ ਦਾ ਕੋਈ ਵੀ ਅਸਰ ਇਹਨਾਂ ਤੇ ਨਹੀਂ ਹੋਇਆ, ਕਿਸੇ ਵੀ ਅਫਸਰ ਨੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਲਿਖਤੀ ਸ਼ਿਕਾਇਤ ਵੀ Bdpo ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਦਿੱਤੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਫੇਰ ਦੇਖਦੇ ਹਾਂ ਵੀ ਕਿਹੜਾ ਕਿਹੜਾ ਮੁਲਾਜ਼ਮ ਮੌਕੇ ਤੇ ਹਾਜ਼ਰ ਹੈ। ਲਗਭਗ ਦੇਖੋ ਜੀ, ਆਹ BDO ਸਾਹਿਬ ਦਾ ਕਮਰਾ, ਅਜੇ ਤੱਕ BDO ਸਾਹਿਬ ਨਹੀਂ ਹੈ। ਅੱਗੇ ਚੱਲਦੇ ਸੁਪਰਡੈਂਟ ਸਾਹਿਬ ਦੇ ਕਮਰੇ 'ਚ। ਸੁਪਰਡੈਂਟ ਸਾਹਿਬ ਮੌਕੇ ਤੇ ਹਾਜ਼ਰ ਨਹੀਂ, ਬਾਕੀ ਹੋਰ ਵੀ ਕੋਈ ਵੀ ਮੁਲਾਜ਼ਮ ਨਹੀਂ ਇੱਥੇ ਹਾਜ਼ਰ।
ਕੁੜੀ 2 ਕੁ ਘੰਟੇ ਛੁੱਟੀ।
ਤੇ
ਕੁੜੀ 2 ਕੁ ਘੰਟੇ ਛੁੱਟੀ।
ਇਹਨਾਂ ਦੇ ਕੋਈ ਵੀ ਮੁਲਾਜ਼ਮ ਇੱਥੇ ਮੌਕੇ ਤੇ ਹੈ ਨਹੀਂ। ਇਹ ਰੋਜ਼ ਹੀ 11 ਵਜੇ ਤੋਂ ਬਾਅਦ ਆਉਂਦੇ ਆ, ਪਹਿਲਾਂ ਕੋਈ ਨਹੀਂ ਆਉਂਦਾ। ਸਿਰਫ ਭਾਈ ਸੁਪਰਡੈਂਟ ਸਾਹਿਬ ਪਤਾ ਨਹੀਂ ਕਿਸ ਤਰ੍ਹਾਂ ਪਹਿਲਾਂ ਆ ਗਏ। ਆਹ ਕਮਰੇ ਨੂੰ ਤਾਲਾ, ਪੰਚਾਇਤ ਅਫਸਰ ਦਾ ਕਮਰਾ ਬਿਲਕੁਲ ਖਾਲੀ ਆ। ਜਿਹੜਾ ਕਲੈਰੀਕਲ ਸਟਾਫ ਆ, ਉਹਦੇ ਕਮਰੇ ਨੂੰ ਹਜੇ ਜਿੰਦਾ ਲੱਗਾ ਹੋਇਆ, ਇੱਥੇ ਕੋਈ ਨਹੀਂ ਆ, ਉਹ ਪੱਕਾ ਹੀ ਜਿੰਦਾ ਲੱਗਾ ਹੋਇਆ। ਅੱਗੇ ਤਾਂ ਜਿੰਦਾ ਖੁੱਲ੍ਹਾ ਹੁੰਦਾ ਸੀ, ਅੱਜ ਜਿੰਦਾ ਵੀ ਜਿੰਦਾ ਬੰਦ ਆ, ਹਜੇ ਤੱਕ ਕੋਈ ਨਹੀਂ ਇੱਥੇ ਪਹੁੰਚਿਆ। ਉੱਪਰ ਵੀ ਦਿਖਾ ਦਿੰਦੇ ਹਾਂ, ਉੱਪਰ ਵੀ ਕੋਈ ਵੀ ਕੰਟਰੋਲ ਰੂਮ, ਪਰ ਨਹੀਂ, ਇੱਧਰ ਵੀ ਜੋ ਮੁਲਾਜ਼ਮ ਆ ਮੇਰੇ ਹਿਸਾਬ ਨਾਲ ਕੋਈ ਨਹੀਂ ਆਇਆ ਹੈ ਉੱਤੇ ਵੀ। ਨਹੀਂ, ਕੋਈ ਨਹੀਂ, ਸਭ ਖਾਲੀ ਹੈ, ਕੋਈ ਮੁਲਾਜ਼ਮ ਨਹੀਂ, ਸਭ ਤਾਲੇ ਲੱਗੇ ਆ, ਬੰਦ ਨੇ। ਕੋਈ ਵੀ ਮੁਲਾਜ਼ਮ ਕਿਤੇ ਵੀ ਹਾਜ਼ਰ ਨਹੀਂ ਹੈ।
ਇਹਨਾਂ ਦੀਆਂ ਮਨਮਾਨੀਆਂ ਦਾ ਕੋਈ ਕਿਸੇ 'ਤੇ ਅਸਰ ਨਹੀਂ, ਪਰ ਇਹ ਜਿੰਨੇ ਵੀ ਆ ਇੱਥੇ ਮੁਲਾਜ਼ਮ ਲੱਗੇ ਆ, ਸਾਰੇ ਲੀਡਰਾਂ ਦੇ ਚਹੇਤੇ ਲੱਗੇ ਆ। ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਮੈਂ Bdpo ਸਾਹਿਬ ਨੂੰ ਖੁਦ ਮਿਲ ਕੇ ਇਹ ਐਪਲੀਕੇਸ਼ਨ ਦਿੱਤੀ ਸੀ ਵੀ ਇਹਨਾਂ 'ਤੇ ਕਾਰਵਾਈ ਕਰੋ, ਇਹ ਲੇਟ ਆਉਂਦੇ ਆ, ਜਨਤਾ ਖਰਾਬ ਹੁੰਦੀ ਆ। ਪਰ Bdpo ਸਾਹਿਬ ਨੇ ਕੋਈ ਇੱਥੇ ਕਾਰਵਾਈ ਨਹੀਂ ਕੀਤੀ, ਨਾ ਡਾਕਟਰ ਸਾਹਿਬ ਦੀ ਚਿੱਠੀ ਦਾ ਕੋਈ ਅਸਰ ਹੋਇਆ। ਇੱਧਰ ਆਹ ਦੇਖ ਲਓ, ਹਜੇ ਤੱਕ ਕੋਈ ਨਹੀਂ ਆਇਆ, ਸਭ ਖਾਲੀ ਹੈ। ਸਿਰਫ ਇੱਕ ਸੁਪਰਡੈਂਟ ਅੱਜ ਮੌਜੂਦ ਆ। ਉਸ ਦਿਨ ਤੋਂ ਸੇਵਾਦਾਰ ਮੌਜੂਦ ਸੀ, ਅੱਜ ਸੁਪਰਡੈਂਟ ਮੌਜੂਦ ਹੈ, ਹੋਰ ਕੋਈ ਵੀ ਮੁਲਾਜ਼ਮ ਇੱਥੇ ਮੌਜੂਦ ਨਹੀਂ ਹੈ।